ਇਹਨਾ ਟ੍ਰੈਫਿਕ ਚਾਰਜ ਸੁੰਦਰਪਾਲ ਸਿੰਘ ਸ਼ਰਪੁਰ ਜੀ ਅੱਜ 1 ਅਗਸਤ ਤੋਂ ਕਾਨੂੰਨ ਲਾਗੂ ਹੋਇਆ ਹੈ ਕਿ ਅੰਡਰ ਏਜ ਜਿਹੜਾ ਵੀ ਬੱਚਾ ਟੂ ਵੀ ਦਰਜਾ 4 ਵੀ ਲੈ ਚਲਾਉਣਾ ਪੜਿਆ ਜਾਂਦਾ ਉਹਦੇ ਤੇ 25000 ਰੁਪਏ ਜੁਰਮਾਨਾ ਤੇ ਘਰਦਿਆਂ ਨੂੰ ਸਜ਼ਾ ਵਗੈਰਾ ਕਹਿ ਦੋਗੇ ਇਹ ਸਾਰੇ 1 ਮਹੀਨਾ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਹੁਕਮ ਜਾਰੀ ਹੋਇਆ ਸੀ ਪਹਿਨਾਂ ਨੂੰ ਜਿਹੜਾ ਸਮਝਾਉ ਡਾ ਕਿ ਸਕੂਲਾਂ ਵਿੱਚ ਵੀ ਜਿੱਥੇ ਟੈਕਸੀ ਸਟੈਂਡ ਨੇ ਬੱਸ ਸਟੈਂਡ ਨੇ ਇਹ ਆਪਣੇ ਜਿਹੜੇ ਜਿਹੜੇ ਟੈਂਪ ਲਗਾਏ ਗਏ ਆ ਇਹਨਾਂ ਨੂੰ ਸਮਝਾਇਆ ਗਿਆ ਖਾਸ ਕਰਕੇ ਸਕੂਲਾਂ ਵਿੱਚ ਜਿਹੜਾ 18 ਸਾਲ ਤੋਂ ਘੱਟ ਬੱਚੇ ਆ ਇਹਨਾਂ ਨੂੰ ਸੁਣਾਇਆ ਗਿਆ ਵੀ ਕੋਈ ਵੀ ਜਿਹੜਾ ਬੱਚਾ 18 ਸਾਲ ਤੋਂ ਘੱਟ ਕੋਈ ਡਰਾਈਵਿੰਗ ਨਹੀਂ ਕਰੂਗਾ ਨਾ ਟੂ ਵੀਕਲ ਤੇ ਨਾ ਫੋਰ ਵੀ ਜਾਂ ਵੀ ਜਿਹੜਾ ਕਰੂਗਾ ਉਹਦੀ ਜਿਹੜੀ ਸਜ਼ਾ ਆ 25000 ਰੁਪਏ ਜੁਰਮਾਨਾ ਆ ਤੇ ਉਹਦੇ ਮਾਪੇ-ਬਾਪ ਨੂੰ ਜਿਹੜੀ ਆ 3 ਸਾਲ ਤੱਕ ਸਜ਼ਾ ਹੋ ਸਕਦੀ ਆ ਜਿਹੜਾ ਕੋਈ ਵੀਹੀਕਲ ਕਿਸੇ ਕੋਲ ਮੰਗੇ ਵੀ ਦਿੰਦਾ ਜਿੰਨਾ ਕੋਈ ਮੰਗੇ ਲੈ ਆਉਂਦਾ ਉਹੀ ਸਜ਼ਾ ਜਿਹੜੀ ਆ ਜਿਹੜਾ ਵੀਕਲ ਮੰਗੇ ਦੇਊਗਾ ਉੱਤੇ ਲੱਗੂ ਹੋਊਗੀ ਕੀ ਇਹ ਜਿਹੜੇ ਚਲਾਨ ਕੱਟੇ ਜਾਂਦੇ ਨੇ ਇਹ ਜਿੱਦਾਂ on RTI ਦਫਤਰ ਦੇ ਨਾਰਮਲ ਤੇ ਭੇਜੇ ਜਾਂਦੇ ਨੇ ਇਹਦੇ ਲਈ ਕੋਈ ਅਲੱਗ ਪ੍ਰੋਵਾਈਡਸ ਹੈ ਜਾਂ ਸੀਜੀਐਮ ਜਾਂ ਕੋਰਟ ਚ ਕਿਤੇ ਭੇਜੇ ਜਾਣਗੇ ਨਹੀਂ ਨਹੀਂ ਕੋਈ ਹਾਲੇ ਤੱਕ ਤੇ ਸਿਰਫ ਜਿਹੜੇ ਚਲਾਨ ਕੱਟੇ ਇਹਨਾਂ ਦੇ ਗਏ ਨੀਗੇ ਇੱਕ ਤੋਂ ਚਾਲੂ ਹੋਣਾ ਹੈ 1 ਅਗਸਤ ਤੋਂ ਤੇ ਬਾਕੀ ਜਿਹੜੇ ਰੈਗੂਲਰ ਚਲਾਨ ਚਾਲੂ ਹੁੰਦੇ ਆ ਉਹ ਆਰਟੀਓ ਸਾਹਿਬ ਦੇ ਜਾਂ ਕੋ ਸਾਡੇ 3 ਮਹੀਨੇ ਬਾਅਦ ਲੋਕ ਅਦਾਲਤ ਲੱਗਦੀ ਆ ਉਹ ਸੀਜੀਐਮ ਸਾਹਿਬ ਦੀ ਕੋਰਟ ਚ ਭੇਜੇ ਜਾਂਦੇ ਆ ਤੇ ਜਿਹੜੇ ਰੈਗੂਲਰ ਚਲਾਨ ਨੇ ਉਹ ਆਰਟੀਓ ਸਾਹਿਬ ਦੇ ਜਿਹੜੇ ਆ ਭੇਜੇ ਜਾਂਦੇ ਆ ਜਿੱਦਾਂ ਕਿ ਤੁਸੀਂ ਦੱਸਿਆ ਕਿ ਇਹਦਾ ਟਾਈਮ 20 ਦਿਨ ਲਈ ਵਧਾ ਦਿੱਤਾ ਗਿਆ ਹੈ ਕੀ ਇਹਦੀ ਕੋਈ ਨੋਟੀਫਿਕੇਸ਼ਨ ਵਗੈਰਾ ਆਈ ਨਹੀਂ ਹਾਲੇ ਕੋਈ ਨੋਟੀਫਿਕੇਸ਼ਨ ਨਹੀਂ ਆਈ ਤੁਹਾਨੂੰ ਕੋ ਪਤਾ ਲੱਗਾ ਕਿ 20 ਦਿਨ ਦਾ ਟਾਈਮ ਬਤਾਇਆ ਗਿਆ ਚਲੋ ਚਾਚਾ ਇਹ ਵਧੀਆ ਗੱਲ ਆ ਹੋਰ ਜਿਹੜੀ ਆ ਇਹਨਾਂ ਨੂੰ ਸਮਝਣ ਦਾ ਮੌਕਾ ਮਿਲੂਗਾ ਹੋਰ ਸਾਡੇ ਜਿਹੜੇ ਸਕੂਲਾਂ ਵਿੱਚ ਕਾਲਜਾਂ ਬੱਸ ਸਟੈਂਡਾਂ ਤੇ ਜਾ ਕੇ ਲੋਕਾਂ ਨੂੰ ਜਿਹੜਾ ਇਹਦੇ ਬਾਰੇ ਸੂਚਿਤ ਕਰਾਂਗੇ ਫਿਰ ਕਰਾਂਗੇ ਇਕਰ ਕੋਈ ਇਦਾਂ ਤੁਹਾਡੇ ਕੋ ਕੇਸ ਆਂਦਾ ਕਿ ਨਵਾਲਕ ਬੱਚਾ ਫੜਿਆ ਜਾਂਦਾ ਆ ਉਹਦੇ ਤੇ ਕੀ ਕਾਰਵਾਈ ਕੀਤੀ ਬਿਲਕੁਲ ਜੀ ਜੋ ਪੰਜਾਬ ਸਰਕਾਰ ਦੇ ਐਸਐਸਪੀ ਸਾਹਿਬ ਜੀ ਦੀ ਬਹੁਤ ਸਖਤ ਰਟਾ ਇਸ ਬੰਦ ਵਿੱਚ ਬਿਲਕੁਲ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਮੈਨਾ ਟ੍ਰੈਫਿਕ ਚਾਰਜ ਸந்திரன்ਪਾਲ ਸਿੰਘ ਸ਼ਰਪੁਰ ਜੀ ਜੀ ਅੱਜ 1 ਅਗਸਤ ਤੋਂ ਕਾਨੂੰਨ ਲਾਗੂ ਹੋ ਗਿਆ ਕਿ ਅੰਡਰਏਜ ਜਿਹੜਾ ਵੀ ਬੱਚਾ ਟੂ ਵੀ ਜਾਂ ਡਰਜਾ 4 ਵੀ ਲੈ ਚਲਾਉਣਾ ਪੜਿਆ ਜਾਂਦਾ ਉਦੇ ਤੇ 25000 ਰੁਪਏ ਜੁਰਮਾਨਾ ਤੇ ਘਰਦਿਆਂ ਨੂੰ ਸਜ਼ਾ ਵਗੈਰਾ ਕਹਿ ਦੋਗੀਆਂ ਇਹ ਸਾਰਾ 1 ਮਹੀਨਾ ਪਹਿਲਾਂ ਪੰਜਾਬ ਸਰਕਾਰ ਵੱਲੋਂ ਜਿਹੜੇ ਹੁਕਮ ਜਾਰੀ ਹੋਇਆ ਸੀ ਪਈ ਇਹਨਾਂ ਨੂੰ ਜਿਹੜਾ ਸਮਝਾਇਆ ਗਿਆ ਕਿ ਸਕੂਲਾਂ ਵਿੱਚ ਵੀ ਦਿੱਤੇ ਟੈਕਸੀ ਸਟੈਂਡ ਨੇ ਬੱਸ ਸਟੈਂਡ ਨੇ ਇਹ ਆਪਣੇ ਜਿਹੜੇ ਜਿਹੜੇ ਟੈਂਪ ਲਗਾਏ ਗਏ ਆ ਇਹਨਾਂ ਨੂੰ ਸਮਝਾਇਆ ਗਿਆ ਖਾਸ ਕਰਕੇ ਸਕੂਲਾਂ ਵਿੱਚ ਜਿਹੜਾ 18 ਸਾਲ ਤੋਂ ਘੱਟ ਬੱਚੇ ਆ ਇਹਨਾਂ ਨੂੰ ਸਮਝਾਇਆ ਗਿਆ ਵੀ ਕੋਈ ਵੀ ਜਿਹੜਾ ਬੱਚਾ 18 ਸਾਲ ਤੋਂ ਘੱਟ ਕੋਈ ਡਰਾਈਵਿੰਗ ਨਹੀਂ ਕਰੂਗਾ ਨਾ ਟੂ ਵੀਕਲ ਤੇ ਨਾ ਫੋਰ ਵੀ ਜਾਂ ਵੀ ਜਿਹੜਾ ਕਰੂਗਾ ਉਤੇ ਜਿਹੜੀ ਸਜ਼ਾ ਆ 25000 ਰੁਪਏ ਜੁਰਮਾਨਾ ਆ ਤੇ ਉਹਦੇ ਮਾਪੇ ਬਾਪ ਨੂੰ ਜਿਹੜੀ ਆ 3 ਸਾਲ ਤੱਕ ਸਜ਼ਾ ਹੋ ਸਕਦੀ ਆ ਜਿਹੜਾ ਕੋਈ ਵਹੀਕਲ ਕਿਸੇ ਕੋ ਮਾਂਕੇ ਵੀ ਦਿੰਦਾ ਜਿੰਨਾ ਕੋਈ ਮਾਂਕੇ ਲੈ ਆਉਂਦਾ ਉਹੀ ਸਜ਼ਾ ਜਿਹੜੀ ਆ ਜਿਹੜਾ ਵਹੀਕਲ ਮਾਂਕੇ ਦੇਊਗਾ ਉਤੇ ਲੱਗੂ ਹੋਊਗੀ ਕੀ ਇਹ ਜਿਹੜੇ ਚਲਾਨ ਕੱਟੇ ਜਾਂਦੇ ਨੇ ਇਹ ਜਿੱਦਾਂ ਉਹ ਆਰਟੀਓ ਦਫਤਰ ਦੇ ਨਾਰਮਲ ਤੇ ਭੇਜੇ ਜਾਂਦੇ ਨੇ ਇਹਦੇ ਲਈ ਕੋਈ ਅਲੱਗ ਪ੍ਰੋਵਾਈਡਸ ਹੈ ਜਾਂ ਸੀਜੀਐਮ ਜਾਂ ਕੋਰਟ ਚ ਕਿਤੇ ਭੇਜੇ ਜਾਣਗੇ ਨਹੀਂ ਨਹੀਂ ਕੋਈ ਹਾਲੇ ਤੱਕ ਤੇ ਸਿਰਫ ਜਿਹੜੇ ਚਲਾਨ ਕੱਟੇ ਇਹਨਾਂ ਦੇ ਗਏ ਨੀਗੇ ਇੱਕ ਤੋਂ ਚਾਲੂ ਹੋਣਾ ਹੈ 1 ਅਗਸਤ ਤੋਂ ਤੇ ਬਾਕੀ ਜਿਹੜੇ ਰੈਗੂਲਰ ਚਲਾਨ ਚਾਲੂ ਹੁੰਦੇ ਆ ਉਹ ਆਰਟੀਓ ਸਾਹਿਬ ਦੇ ਜਾਂ ਕੋ ਸਾਡੇ 3 ਮਹੀਨੇ ਬਾਅਦ ਲੋਕ ਅਦਾਲਤ ਲੱਗਦੀ ਆ ਉਹ ਸੀਜੀਐਮ ਸਾਹਿਬ ਦੀ ਕੋਰਟ ਚ ਭੇਜੇ ਜਾਂਦੇ ਆ ਤੇ ਜਿਹੜੇ ਰੈਗੂਲਰ ਚਲਾਨ ਨੇ ਉਹ ਆਰਟੀਓ ਸਾਹਿਬ ਦੇ ਜਿਹੜੇ ਆ ਭੇਜੇ ਜਾਂਦੇ ਆ ਜਿੱਦਾਂ ਕਿ ਤੁਸੀਂ ਦੱਸਿਆ ਕਿ ਦਾ ਟਾਈਮ 20 ਦਿਨ ਲਈ ਵਧਾ ਦਿੱਤਾ ਗਿਆ ਹੈ ਕਿ ਇਹਦੀ ਕੋਈ ਨੋਟੀਫਿਕੇਸ਼ਨ ਵਗੈਰਾ ਕੀ ਨਹੀਂ ਹਾਲੇ ਕੋਈ ਨੋਟੀਫਿਕੇਸ਼ਨ ਨਹੀਂ ਆਈ ਤੁਹਾਨੂੰ ਕੋ ਪਤਾ ਲੱਗਾ ਕਿ 20 ਦਿਨ ਦਾ ਟਾਈਮ ਬਤਾਇਆ ਗਿਆ ਚਲੋ ਚਾਚਾ ਇਹ ਵਧੀਆ ਗੱਲ ਆ ਹੋਰ ਜਿਹੜੀ ਇਹਨਾਂ ਨੂੰ ਸਮਝਣ ਦਾ ਮੌਕਾ ਮਿਲੂਗਾ ਹੋਰ ਸਾਡੇ ਜਿਹੜੇ ਸਕੂਲਾਂ ਵਿੱਚ ਕਾਲਜਾਂ ਬੱਸ ਸਟੈਂਡਾਂ ਤੇ ਜਾ ਕੇ ਲੋਕਾਂ ਨੂੰ ਜਿਹੜਾ ਇਹਦੀ ਬਾਤ ਸੂਚਿਤ ਕਰਾਂਗੇ ਫਿਰ ਕਰਾਂਗੇ ਇਕਰ ਕੋਈ ਇਦਾਂ ਤੁਹਾਡੇ ਕੋ ਕੇਸ ਆਉਂਦਾ ਕਿ ਨਵਾਲਕ ਬੱਚਾ ਫੜਿਆ ਜਾਂਦਾ ਆ ਉਹਦੇ ਤੇ ਕੀ ਕਾਰਵਾਈ ਕੀਤੀ ਬਿਲਕੁਲ ਜੀ ਜੋ ਪੰਜਾਬ ਸਰਕਾਰ ਦੇ ਐਸਐਬੀ ਸਾਹਿਬ ਜੀ ਦੀ ਬਹੁਤ ਸਖਤ ਰਟਾ ਇਸਬੰਦ ਵਿੱਚ ਬਿਲਕੁਲ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਕੀ ਇਹ ਫੋਲੋ ਕਰਨ ਦੈਨਿਕ ਸਵੇਰਾ ਟੀਵੀ YouTube Facebook Instagram X اور WhatsApp چینل پر